ਮੈਨੂੰ ਪਤਾ ਲੱਗਿਆ ਤੁਹਾਨੂੰ ਪੁਸਤਕਾਂ ਪੜ੍ਹਨ ਦਾ ਵੀ, ਪੜ੍ਹਨ ਲਿਖਣ ਦਾ ਵੀ ਕਾਫੀ ਸ਼ੌਕ ਰਿਹਾ।
ਕਿਤਾਬੀ ਗਿਆਨ ਵੀ ਜਦੋਂ ਮੈਨੂੰ ਕਿਤੇ ਫੁਰਸਤ ਮਿਲ ਜਾਂਦੀ ਹੈ, ਮੈਂ ਕੋਈ ਨਾ ਕੋਈ ਇਤਿਹਾਸਿਕ ਪੁਸਤਕ ਪੜ੍ਹਦਾ ਰਹਿੰਦਾ।
ਹਾਂਜੀ। ਅੱਛਾ।
ਔਰ ਸਭ ਤੋਂ ਜ਼ਿਆਦਾ ਫਾਇਦਾ ਮੈਨੂੰ ਮਿਲਿਆ ਜਦੋਂ ਉੱਨੀ ਸੌ ਸਤੱਤਰ ਚ ਮੀਸਾ ਚ ਜੇਲ੍ਹ 'ਚ ਰਹੇ।
ਹਾਂਜੀ। ਅੱਛਾ, ਕਿੰਨੀ ਦੇਰ ਜੇਲ੍ਹ 'ਚ ਰਹੇ ਸੀ ਉਦੋਂ?
ਮੈਂ ਉੱਨੀ ਮਹੀਨੇ ਰਿਹਾ ਸੀ।
ਨਹੀਂ, ਉਦੋਂ ਜਦੋਂ ਐਮਰਜੈਂਸੀ ਹੈਗੀ ਸੀ।
ਹਾਂ, ਉਸ ਵੇਲੇ ਮੈਨੂੰ, ਮੈਂ ਹਿਸਾਰ ਜੇਲ੍ਹ 'ਚ ਸੀ।
ਹਾਂਜੀ। ਕਿਹੜੀ ਜੇਲ੍ਹ 'ਚ ਸੀਗੇ? ਅੱਛਾ ਅੱਛਾ।
ਉਸ ਵੇਲੇ ਮੈਨੂੰ ਸਾਰੀ ਕਿਤਾਬਾਂ ਪੜ੍ਹਨ ਦਾ ਮੌਕਾ ਮਿਲਿਆ।
ਅੱਛਾ।
ਮੈंने ਬਾਈਬਲ ਵੀ ਪੜ੍ਹੀ, ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ, ਸਤਿਆਰਥ ਪ੍ਰਕਾਸ਼ ਵੀ ਪੜ੍ਹਿਆ, ਰਾਮਾਇਣ ਮਹਾਭਾਰਤ ਵੀ ਪੜ੍ਹੀ ਔਰ ਚਾਣਕਿਆ ਨੀਤੀ ਪੜ੍ਹਨ ਦਾ ਵੀ ਮੈਨੂੰ ਮੌਕਾ ਮਿਲਿਆ।
ਅੱਛਾ। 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 ਅੱਛਾ ਅੱਛਾ। ਕਿਹੜੀਆਂ ਪੁਸਤਕਾਂ ਨੇ ਤੁਹਾਨੂੰ ਜ਼ਿਆਦਾ ਪ੍ਰਭਾਵਿਤ ਕੀਤਾ?
ਸਭ ਤੋਂ ਜ਼ਿਆਦਾ ਲਾਭ ਤੇ ਮੈਨੂੰ ਮਿਲਿਆ ਗੁਰੂ ਗ੍ਰੰਥ ਸਾਹਿਬ ਪੜ੍ਹਨ 'ਚੋਂ, ਕਿਉਂਕਿ ਉਹਦੇ 'ਚ ਸਾਰੀ ਪੁਸਤਕਾਂ ਦਾ ਨਿਚੋੜ ਹੈ।
ਅੱਛਾ ਅੱਛਾ। ਅੱਛਾ ਅੱਛਾ ਜੀ।
ਹਰ ਪੁਸਤਕ ਦੇ ਹਵਾਲੇ ਉਹਦੇ 'ਚ ਦਿੱਤੇ ਗਏ ਨੇ।
ਹਵਾਲੇ ਵੀ ਦਿੱਤੇ ਔਰ ਉਹ ਇੰਨੇ ਭਗਤਾਂ ਦੀ ਬਾਣੀ ਵੀ ਇਕੱਠੀ ਕੀਤੀ।
ਹਾਂ, ਉਹਨੂੰ ਉਹਨੂੰ ਬਹੁਤ ਬਰੋਡ ਕੀਤਾ ਗਿਆ ਹੈ।
ਹਾਂ, ਛੱਤੀ ਭਗਤਾਂ ਦੀ ਬਾਣੀ ਜਿਹੜੀ ਹੈ ਸਾਰੀ ਦੁਨੀਆ ਭਰ ਦੀ ਵਿਦਵਤਾ ਉਹਦੇ ਵਿੱਚ।
ਹਾਂ, ਸਾਰੀ ਉਹਦੇ 'ਚ ਆ ਜਾਂਦੀ। ਯਾਨੀ ਗਿਆਨ ਜੇ ਸਿੱਖਣਾ ਹੋਵੇ ਤੇ ਸਾਰੀ ਦੁਨੀਆ ਦੀ ਅਤੀਤ ਦੀ ਗੱਲਾਂ ਸਿੱਖਣੀ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਇਹ ਜੀ ਹੋਰ ਕੋਈ ਪੁਸਤਕ ਨਹੀਂ ਜਿਸ ਤੋਂ ਸਿੱਖਿਆ ਜਾ ਸਕਦਾ।
ਹਾਂਜੀ।
ਔਰ ਰਾਜਨੀਤਿਕ ਤੌਰ ਤੇ ਚਾਣਕ ਨੀਤੀ ਬੜੀ ਜ਼ਰੂਰੀ ਹੈ,
ਉਹ ਉਹ ਤਾਂ
ਉਹਦੇ ਬਿਨਾਂ ਗੁਜ਼ਾਰਾ ਨਹੀਂ।
ਤੁਹਾਨੂੰ ਵੀ ਕਹਿ ਦਿੰਦੇ ਨੇ ਕਦੇ ਕਦੇ ਰਾਜਨੀਤੀ ਦੇ ਚਾਣਕੇ ਕਹਿ ਦਿੰਦੇ ਨੇ ਤੁਹਾਨੂੰ ਵੀ।
ਉਹਦੇ ਕਹਿਣ ਵਾਲੇ ਤੇ ਪਤਾ ਨਹੀਂ ਕੀ ਕੁਝ ਕਹਿ ਦਿੰਦੇ ਨੇ, ਲੇਕਿਨ ਉਹਦੇ ਉਹਦਾ ਕੁਝ ਫਾਇਦਾ ਜ਼ਰੂਰ ਮਿਲਦਾ।
ਹਾਂਜੀ। ਤੁਸੀਂ ਧਾਰਮਿਕ ਪੁਸਤਕਾਂ ਦੀ ਗੱਲ ਕੀਤੀ, ਧਾਰਮਿਕ ਤੌਰ ਤੇ ਵੀ ਕਿਸੇ ਨੂੰ ਤੁਸੀਂ ਗੁਰੂ ਵਜੋਂ ਕਿਹਨੂੰ ਜ਼ਿਆਦਾ ਤੁਸੀਂ ਮੰਨਦੇ ਹੋ?
ਧਾਰਮਿਕ ਤੌਰ ਤੇ ਤੇ ਵੈਸੇ ਤੇ ਮੈਂ ਮੇਰੇ ਇਸ਼ਟ ਤੇ ਦੋ ਹੀ ਹਨ, ਸ਼ਿਵ ਜੀ ਤੇ ਹਨੂਮਾਨ ਜੀ।
ਹਾਂਜੀ। ਅੱਛਾ।
ਮੈਂ ਉਹਨਾਂ ਦੋਵਾਂ ਦਾ ਉਪਾਸਕ ਹਾਂ।
ਪਾਸ਼ ਕਰਦੇ।
ਵਕਤਨ ਫਵਕਤਨ ਜਦੋਂ ਮੈਨੂੰ ਫੁਰਸਤ ਮਿਲਦੀ ਹੈ, ਮੈਂ ਉਹਨਾਂ ਨੂੰ ਯਾਦ ਕਰਦਾ, ਡੇਲੀ ਯਾਦ ਕਰਦਾ।
ਕੋਈ ਨਿਤਨੇਮ ਵੀ ਬਣਾਇਆ ਹੋਇਆ ਕੋਈ ਇਸ ਤਰ੍ਹਾਂ?
ਹਾਂ, ਬੜਾ।
ਅੱਛਾ।
ਸਵੇਰੇ ਉੱਠ ਕੇ ਮੈਂ ਰਫਾ ਹਾਜਤ ਤੋਂ ਫਾਰਿਗ ਹੋ ਕੇ ਕੋਈ ਯੋਗਾ ਕਰਦਾ ਹਾਂ, ਕੁਛ ਐਕਸਰਸਾਈਜ਼ ਕਰਦਾ ਹਾਂ, ਫਿਰ ਕਿਤੇ ਮਾਲਿਸ਼ ਕਰਾਉਂਦਾ, ਸੇਕ ਕਰਦਾ ਹਾਂ।
ਹਾਂਜੀ। ਅੱਛਾ। ਅੱਛਾ। ਸਵੇਰੇ ਮਤਲਬ ਰੋਜ਼ਾਨਾ ਐਕਸਰਸਾਈਜ਼ ਯੋਗਾ ਕਰਦੇ ਹੋ?
ਰੋਜ਼ਾਨਾ ਡੇਲੀ, ਭਾਵੇਂ ਮੈਂ ਕਿਤੇ ਵੀ ਹੋਵਾਂ, ਮੈਨੂੰ ਰੋਟੀ ਖਾਣ ਦਾ ਮੌਕਾ ਮਿਲੇ ਜਾਂ ਨਾ ਮਿਲੇ, ਮੈਂ ਯੋਗਾ ਐਕਸਰਸਾਈਜ਼ ਜ਼ਰੂਰ ਕਰਦਾ।
ਅੱਛਾ। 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 ਯੋਗਾ ਜ਼ਰੂਰ। ਅੱਛਾ।